ਵੀਡੀਓ ਬਣਾ।
ਦੋ ਤਿੰਨ ਖੋਲ੍ਹ ਲਾ ਯਾਰ। ਉਹਨੇ ਆਹ ਜਿਹੜੇ ਖੁੱਲ੍ਹੇ ਹੋਏ ਆ, ਉਹੀ ਖੋਲ੍ਹ। ਆਇਆ ਫੋਟੋਗ੍ਰਾਫੀ ਕਰ ਬਸ ਠੀਕ।
ਇਹ ਸਰ, ਜਿਹੜਾ ਆਪਾਂ ਹੁਣ ਸੈਂਪਲ ਭਰਿਆ?
ਅੱਜ ਅਸੀਂ ਇੱਕ ਸਿਲਵਰ ਫੋਇਲ ਵਾਲੀ ਬਰਫੀ ਦਾ ਭਰਿਆ ਹੈ ਤੇ ਨਾਲ ਉਸ ਦੁਕਾਨ ਤੋਂ ਅਸੀਂ ਬੇਸਨ, ਪਤੀਸਾ ਭਰਿਆ।
ਜੀ। ਪਤੀਸਾ ਦਾ?
ਹਾਂਜੀ।
ਤੇ ਦੂਆ ਪਤਾ। ਆਪਣਾ ਸ਼ੁਭ ਨਾਮ?
Doctor Jatinder Bhatia, DHO, Food Safety Department.
Okay sir, thank you ਬਹੁਤ।
ਸਤਿ ਸ਼੍ਰੀ ਅਕਾਲ ਜੀ। ਮੈਂ ਸਿਵਲ ਸਰਜਨ ਹੁਸ਼ਿਆਰਪੁਰ ਸਾਰੇ ਇਲਾਕਾ ਨਿਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਜਿੰਨੇ ਵੀ ਫੂਡ ਵਿਕਰੇਤਾ, ਜਿਨ੍ਹਾਂ ਵਿੱਚ ਖਾਸ ਕਰਕੇ ਖਾਦ ਪਦਾਰਥ ਵੇਚਦੇ ਆ, ਜੋ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਵੇਚ ਰਹੇ ਆ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਤਿਉਹਾਰਾਂ ਦੇ ਮੱਦੇਨਜ਼ਰ ਇਹਦੇ ਵਿੱਚ ਜੋ ਕੋਈ ਮਿਲਾਵਟਖੋਰੀ ਹੈ, ਉਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਵੱਧ ਤੋਂ ਵੱਧ ਸੈਂਪਲ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਵੀ ਕਿਸੇ ਨੂੰ ਕਿਸੇ ਤਰ੍ਹਾਂ ਕੋਈ ਕਿਸੇ ਸ਼ੂਹ ਮਿਲਦੀ ਹੈ ਕਿ ਇਹ ਇੱਥੇ ਕੋਈ ਬਨਾਵਟੀ ਦੁੱਧ, ਪਨੀਰ ਜਾਂ ਕੋਈ ਇਹ ਵੇਚ ਰਿਹਾ ਜਾਂ ਟਰਾਂਸਪੋਰਟ ਕਰ ਰਿਹਾ, ਉਹ ਸਾਡੀ ਫੂਡ ਸੇਫਟੀ ਟੀਮ ਨੂੰ ਜਾਂ ਸਾਡੇ ਦਫ਼ਤਰ ਸਿਵਲ ਸਰਜਨ ਕੰਟੈਕਟ ਕਰ ਸਕਦੇ ਆ, ਉਹ ਸਾਨੂੰ ਦੱਸ ਸਕਦੇ ਆ। ਔਰ ਇਹ ਸਾਰੇ ਫੂਡ ਵਿਕਰੇਤਾ ਨੂੰ ਅਪੀਲ ਕਰਦੇ ਆ ਕਿ ਮਿਲਾਵਟਖੋਰੀ ਤੋਂ ਪਰੇ ਰਿਹਾ ਜਾਵੇ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਨਹੀਂ ਤਾਂ ਜਿਹੜੇ ਇਸ ਤਰ੍ਹਾਂ ਦੇ ਕੋਈ ਪਦਾਰਥ ਪਕੜੇ ਗਏ, ਉਹਨਾਂ ਵਿਰੁੱਧ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਫੂਡ ਸੇਫਟੀ ਟੀਮ ਨੇ ਕੋਟ ਫਤੂਈ ਅਤੇ ਮਾਲਪੁਰ ਛਾਪੇਮਾਰੀ ਕੀਤੀ ਹੈ। ਉਹਦੇ ਦੌਰਾਨ ਅਸੀਂ ਅਪਰੋਕਸੀਮੇਟਲੀ ਚਾਰ ਸੈਂਪਲਸ ਦਿੱਤੇ ਹੈ। ਅਸੀਂ ਕੋਟ ਫਤੂਈ ਇੱਕ ਮਿਠਾਈ ਵਾਲੀ ਫੈਕਟਰੀ 'ਚ ਵੀ ਗਏ ਸੀ, ਜਿੱਥੇ ਅਸੀਂ ਖੋਇਆ ਵਗੈਰਾ ਦਾ ਸੈਂਪਲ ਲਿੱਤਾ ਹੈ। ਇਸ ਦੇ ਨਾਲ ਹੀ ਦੂਸਰੀ ਵੀ ਸ਼ਾਪ, ਜਿਹੜੀ ਨਾਮੀ ਗ੍ਰਾਮੀ ਸ਼ਾਪ ਹੈਗੀ ਹੈ, ਉੱਥੋਂ ਅਸੀਂ ਸਿਲਵਰ ਲੀਫ ਵਾਲੇ ਬਰਫੀ ਦੇ ਸੈਂਪਲ ਲਿੱਤੇ ਹੈ। ਇਸ ਤੋਂ ਇਲਾਵਾ ਮਾਲਪੁਰ ਵੀ ਅਸੀਂ ਇੱਕ ਜਿਹੜੀ ਹੈਗੀ ਹੈ ਬਰਫੀ ਦੇ ਸੈਂਪਲ ਲਿੱਤੇ ਹੈ। ਇੱਕ ਗੱਡੀ ਵੀ ਅਸੀਂ ਇੰਟਰਸੈਪਟ ਕੀਤੀ ਸੀ, ਜਿਹੜੀ ਕਿ ਨਾਲ ਦੇ ਡਿਸਟ੍ਰਿਕਟ ਤੋਂ ਉੱਥੋਂ ਮਿਠਾਈ ਲੈ ਕੇ ਆ ਰਹੀ ਸੀ। ਉੱਥੋਂ ਅਸੀਂ ਸਿਲਵਰ ਲੀਫ ਵਾਲੀ ਬਰਫੀ ਦੇ ਸੈਂਪਲ ਲਿੱਤੇ ਹੈ। ਟੋਟਲ ਅਸੀਂ ਚਾਰ ਸੈਂਪਲਸ ਲਿੱਤੇ ਹੈ ਔਰ ਇਹਨਾਂ ਦੇ ਸੈਂਪਲ ਅਸੀਂ ਲੈਬ ਲਈ ਭੇਜ ਰਹੇ ਹਾਂ ਔਰ ਇਹਨਾਂ ਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਹੋਏਗੀ, ਜੋ ਰਿਪੋਰਟ ਮਿਲਣ ਦੇ ਹਿਸਾਬ ਨਾਲ ਅਸੀਂ ਕਰਦੇ ਰਹਾਂਗੇ। ਬਾਕੀ ਸਾਡੀ ਫੂਡ ਸੇਫਟੀ ਟੀਮ ਲਗਾਤਾਰ ਹੀ ਛਾਪੇਮਾਰੀ ਕਰ ਰਹੀ ਹੈ ਔਰ ਜੇ ਕਿਸੇ ਨੂੰ ਇਹਨਾਂ ਨਾਲ ਕੋਈ ਇਨਫੋਰਮੇਸ਼ਨ ਵੀ ਮਿਲਦੀ ਹੈ, ਉਹ ਸਾਡੇ ਨਾਲ ਸਾਂਝਾ ਕਰ ਸਕਦਾ ਹੈ। ਬਾਕੀ ਮੈਂ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਸਾਰੇ ਹੀ ਜਿੰਨੇ ਵੀ ਹੈਗੇ ਇੱਥੇ ਦੁਕਾਨਦਾਰ, ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਮਿਲਾਵਟਖੋਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਜੇ ਇਦਾਂ ਦੀ ਕੋਈ ਗੱਲ ਹੋਈ ਹੈ ਜਾਂ ਸਾਨੂੰ ਪਤਾ ਲੱਗਦਾ ਹੈ, ਉਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਧੰਨਵਾਦ।